ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਨਰਸਿੰਗ ਸਟਾਫ ਅਤੇ ਚੌਥੀ ਸ਼੍ਰੇਣੀ ਦੇ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਮੈਡੀਕਲ ਸੁਪਰੀਡੈਂਟ ਦੇ ਦਫ਼ਤਰ ਦਖਲ ਆਉ ਕੀਤਾ ਨਰਸਿੰਗ ਸਟਾਫ ਦੇ ਮੁਖੀ ਕਰਮਜੀਤ ਔਲਖ ਨੇ ਦੱਸਿਆ ਕਿ ਕੱਚੇ ਮੁਲਾਜ਼ਮਾਂ ਨੂੰ ਸਿਰਫ ਰੁਪਏ ਦੀ ਤਨਖਾਹ ਤੇ ਕਈ-ਕਈ ਟੱਟੇ ਕੰਮ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ 10000 ਜੋ ਹੋ ਰਿਹਾ ਉਹ ਉਹਨਾਂ ਦਾ ਮਾਨਸਿਕ ਅਤੇ ਆਰਥਿਕ ਸ਼ੋਸ਼ਣ ਹੈ ਉਸ ਤੋਂ ਇਲਾਵਾ ਸਾਡੀ ਮੰਗ ਹੈ ਕਿ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ ਅਤੇ ਅਸੀਂ ਪੰਜਾਬ ਸਰਕਾਰ ਵੱਲੋਂ ਸਾਰੇ ਮੁਲਾਜ਼ਮਾਂ ਦੀ ਬਾਇਓਮੈਟ੍ਰਿਕ ਮਸ਼ੀਨ ਤੇ ਹਾਜ਼ਰੀ ਲਗਵਾਉਣ ਦੇ ਫੈਸਲੇ ਤੇ ਵੀ ਸਖਤ ਵਿਰੋਧ ਕਰਦੇ ਹਾਂ ਜੀ ਨਾਮ ਹੈ ਕਿਹੜੀ ਸੰਸਥਾ ਬੁਲਵਾ ਜਿਹੜਾ ਹੈ ਕਰਮਜੀਤ ਕਾਰਾਲਖਾ ਨਰਸਿੰਗ ਐਸੋਸੀਏਸ਼ਨ ਅੰਗਰਾਜ ਹਸਪੀਟਲ ਪਰਕਾਲਾ ਅੰਦਰ ਅੰਬਰਸਾਰਾ ਏ ਮੈਡੀਕਲ ਕਾਲਜ ਪਟਿਆਲਾ ਦਾ ਅੱਜ ਦਾ ਤਰ੍ਹਾਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਰਨ ਆਪ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਹੈ ਕਿਤਾ ਸਾਡੇ ਜਿਹੜੇ ਲੰਬੇ ਸਿਰੇ ਤੋਂ ਅੱਛੇ ਮਲਾਜ਼ਮ ਤੋਂ ਆ ਰਹੇ ਹੈਗੇ ਜਿਹੜੇ ਸਾਡੇ ਕਲਾਸ ਕੋਰ ਵੀਰ ਹੈ ਜਾਂ ਪਰਕ ਮੈਡੀਕਲ ਸਟਾਫ ਆਗਾ ਉਹਨਾਂ ਨੂੰ ਮੁੱਖ ਮੰਤਰੀ ਜੀ ਸਾਹਮਣੇ ਵਾਦਾ ਕੀਤਾ ਸੀ ਵੀ ਰੈਗੂਲਰ ਕਰਾਂਗੇ ਪਰ ਅਜੇ ਤੱਕ ਕੋਈ ਰੈਗੂਲਰ ਨਹੀਂ ਕੀਤਾ ਗਿਆ। ਦਿਵਾਲੀ ਤੇ ਸਾਨੂੰ ਉਮੀਦ ਸੀ ਵੀ ਇਹਨਾਂ ਨੂੰ ਆਰਡਰ ਦਿੱਤੇ ਜਾਣਗੇ। ਦੂਸਰਾ ਜਿਹੜੇ ਸਾਡੇ ਸਟਾਫ ਨਰਸਾਂ ਆਂ ਲੈਬ ਦੇ ਜਿਹੜਾ ਲੈਬ ਵੀ ਟੱਕਾ ਗੇ ਲੈਬ ਟੈਕਨੀਸ਼ੀਨਰ ਉੱਥੇ ਵੀ ਕੰਮ ਲਿਆ ਜਾ ਰਿਹਾ ਹੈਗਾ ਫਾਰਮਾਸਿਸਟ ਦਾ ਵੀ ਕੰਮ ਲਿਆ ਰਿਹਾ ਹੈਗਾ ਤੇ ਜਿਹੜਾ ਵੀ ਕਰਕੇ ਕਲਰਕਾਂ ਦਾ ਵੀ ਦੇ ਬਾਹਰ ਟੈਂਡਰਾਂ ਦਾ ਵੀ ਕੰਮ ਲੈ ਰਿਹਾ ਹੈ ਅਸੀਂ ਕਹਿੰਦੇ ਆ ਵੀ ਸਿੱਧੀ ਕਲਾਸ 4 ਦੀ ਤੇ ਸਿੱਧੀ ਫਾਰਮਾਸਿਸਟ ਦੀ ਤੇ ਕਲਰਕਾਂ ਦੀ ਤੇ ਲੈਬ ਟੈਕਨੀਸ਼ੀਨਰ ਦੀ ਭਰਤੀ ਕੀਤੀ ਜਾਵੇ ਜਿਹੜੇ ਸਾਡੇ ਮੁਲਾਜ਼ਮਾਂ ਗੇ ਜਿਹੜੀ ਸਾਡੀ ਸਟਾਫ ਨਰਸਾਂ ਭੈਣਾਂ ਆਂ ਉਹਨਾਂ ਤੋਂ ਸਿਰਫ ਨਰਸਿੰਗ ਕੇਅਰ ਹੀ ਕਰਾਈ ਜਾਵੇ ਪੇਸ਼ੈਂਟ ਦੀ ਨਰਸਿੰਗ ਕੇਅਰ ਵਾਸਤੇ ਰੱਖੇ ਗਈ ਆ ਤੀਸਰੀ ਜਿਹੜੀ ਸੇਟ ਜਿਹੜੀ ਸਾਡੀ ਬਾਇਓਮੈਟ੍ਰਿਕ ਦੀ ਮਸ਼ੀਨ ਲਾਈ ਆ ਉਹਦੇ ਵਿੱਚ ਸਾਡੇ ਮੁਲਾਜ਼ਮਾਂ ਨੂੰ ਬਹੁਤ ਦਿੱਕਤਾਂ ਆ ਰਹੀਆਂ ਆ। ਦਿੱਕਤਾਂ ਕਿਉਂ ਆ ਰਹੀਆਂ ਆ? ਕਿਉਂਕਿ ਜਿਹੜੀ ਆਰਮੀ ਦੀ ਡਿਊਟੀ ਹੈ, ਇੱਕ ਜਿਹੜੀ ਸਾਡੀ 13 ਘੰਟਿਆਂ ਦੀ ਡਿਊਟੀ ਹੈ, ਸਟਾਫ ਦੀ ਡਿਊਟੀ ਹੈਗੀ ਤੇ ਜਿਹੜੀ ਇੱਕ ਸਾਡੇ ਇੱਥੇ ਵੀ ਕਲਾਸਪੋਰਾਂ ਦੀ ਡਿਊਟੀ ਹੈ, ਉਹਦੇ ਵਿੱਚ ਇਹ ਬਾਇਓਮੈਟਰ ਦੀ ਮਸ਼ੀਨ ਨਹੀਂ ਲੱਗ ਸਕਦੀ। ਕਿਉਂਕਿ ਜੇ ਸਾਡੇ ਪਰ ਬਰਸਤਾਬ ਨੂੰ ਸ਼ਾਮ ਨੂੰ ਕੁਝ ਹੋ ਗਿਆ ਕੋਈ ਪ੍ਰੋਬਲਮ ਆ ਗਈ ਤਾਂ ਦੂਸਰੇ ਸਟਾਫ ਤੋਂ ਅਸੀਂ ਡਬਲ ਡਿਊਟੀ ਕਰਾਉਣੇ ਆ ਮਾਰਨਿੰਗ ਵਾਲੇ ਤੋਂ ਕਰਾਉਣੇ ਇਵਨਿੰਗ ਵਾਲੇ ਇਵਨਿੰਗ ਵਾਲੇ ਤੋਂ ਨਾਈਟ ਕਰਾਉਣੇ ਆ ਕਿਉਂਕਿ ਜਦੋਂ ਉਹ ਦਿੱਕਤ ਆਉਂਦੀ ਹੈਗੀ ਤਾਂ ਉਹ ਅਗਲਾ ਕਹਿੰਦਾ ਮੈਂ ਡਿਊਟੀ ਕਰ ਚੁੱਕਿਆ ਮੇਰੇ ਜਿਹੜੇ ਘੰਟੇ ਉਹ ਪੂਰੇ ਕਿੱਥੇ ਹੋਣਗੇ ਇਸ ਕਰਕੇ ਜਿਹੜੇ ਆ ਆਰਮੀ ਦੀ ਡਿਊਟੀ ਤੇ ਛਾੜੀ ਜਿਹੜੀ ਕਿ ਪੇਸ਼ੈਂਟ ਹੈ ਪੇਸ਼ੈਂਟ ਨੂੰ ਆਪਾਂ ਐ ਨਹੀਂ ਕਹਿ ਸਕਦੇ ਵੀ ਦੋ ਦਿਨਾਂ ਬਾਅਦ ਤੇਰੇ ਹੀ ਅੱਛਾ ਲੱਗਣਗੇ ਜਿਵੇਂ ਸਪਾਈਸੇ ਨੂੰ ਆਪਾਂ ਕਹਿ ਨਹੀਂ ਕਰਦੇ ਵੀ ਦੋ ਦਿਨਾਂ ਬਾਅਦ ਇਹ ਸਪਾਈ ਕਰ ਲੈਣਗੇ ਤਾ ਕਰਕੇ ਜਿਹੜੇ ਆ ਕਿ ਕਲੈਰੀਕਲ ਦੀ ਜੌਬ ਹੈ ਜਾਂ ਇੱਕ ਟੀਚਰ ਦੀ ਜੌਬ ਹੈ ਟੀਚਰ ਜੇ ਦੱਸ ਦੇਣਾ ਬਾਅਦ ਪੜਾਉਣ ਲਾਂਗੇ ਤਾਂ ਨੁਕਸਾਨ ਨਹੀਂ ਗਾ ਜਿਹੜੇ ਸ਼ਾਦੀ ਹੈਗੇ ਵੀ ਜਿਹੜੇ ਕਲੈਰੀਕਲ ਦੀ ਜੌਬ ਆਗੀ ਉਹ ਤਨਖਾਹ ਦੱਸ ਦੇਣਾ ਆਪ ਪਾਉਣਗੇ ਤਾਂ ਲੇਟ ਆ ਜੂ ਤਾਂ ਕੋਈ ਦਿੱਕਤ ਨਹੀਂ ਗੀ ਫੜ ਫੜ ਕੇ ਅਗਲਾ ਟੈਪਾਸ ਕਰ ਲੈਂਦਾ ਪਰ ਜਿਹੜੀ ਸ਼ਾਦੀ ਜੌਬ ਉਹਦੇ ਚ ਤਿੰਨ ਤਨ ਸ਼ਿਫਟਾਂ ਦੀ ਵੀ ਡਿਊਟੀ ਅਸੀਂ ਪਰਾ ਸਕਦੇ ਆ ਇਹਦੇ ਵਿੱਚੋਂ ਬਾਇਓਮੈਟ੍ਰਿਕ ਦੀ ਮਸ਼ੀਨ ਦੇ ਵਿੱਚ ਸਾਡੇ ਸਟਾਫ ਆ ਜਿਹੜੇ ਉਹ ਡਬਲ ਡਿਊਟੀ ਕਰਨ ਨੂੰ ਨਹੀਂ ਤਿਆਰ ਗਏ ਕਿਉਂਕਿ ਜਾਂ ਤਾਂ ਪ੍ਰਿੰਸੀਪਲ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਐਲਾਨ ਕਰ ਦਿਆਂ ਤੇ ਐਮਐਸ ਨੂੰ ਬਾਦੂ ਸਟਾਫ ਬਿਠਾਇਆ ਜਾਵੇ ਸਟਾਫ ਤਾਂ ਨਾਲ ਕੋਈ ਨਹੀਂ ਪਹਿਲੀ ਇਹ ਨਰਸਿੰਗ ਤੋਂ ਸਾਰਾ ਕੰਮ ਲੈ ਜਾ ਰਹੇ ਹੈਗੇ ਕਲਾਸਪੋਰ ਇਹਨਾਂ ਦਾ ਦੋ ਦੋ ਚਾ ਇੱਕ ਇੱਕ ਅਗਰ ਉਹਦੇ ਵਿੱਚ ਉਹਨਾਂ ਤੋਂ ਫालतू ਕੰਮ ਹੈ 10000 ਉਹਨਾਂ ਨੂੰ ਸੈਲਰੀ ਮਿਲਦੀ ਹੈ ਮੁੱਖ ਮੰਤਰੀ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ ਇੱਕ ਜਿਹੜਾ ਕਲਾਸਪੋਰ ਹੈ ਸਾਰਾ ਦਿਨ ਇੱਥੇ ਕੰਮ ਕਰਕੇ 10000 ਰੁਪਏ ਲੈ ਕੇ ਘਰੇ ਜਾਂਦਾਗਾ ਉਹਦਾ ਬਿਜਲੀ ਦਾ ਵੀ ਬਿੱਲ ਠੀਕ ਹੈ ਉਹਦਾ ਜਿਹੜਾ ਕੀ ਬੱਚੇ ਦੀ ਫੀਸ ਵੀ ਹੈਗੀ ਤੇ ਉਹਦਾ ਜਿਹੜਾ ਕੀ ਦੁੱਧ ਦਾ ਖਰਚਾ ਵੀ ਆਉਂਦਾ ਹੈ ਰੋਸ਼ਨ ਦਾ ਖਰਚਾ ਵੀ ਆਉਂਦਾ ਉਹ ਕਿਵੇਂ ਲਊਗਾ ਇੰਨੀ ਮਹਿੰਗਾਈ ਦੇ ਵਿੱਚ ਬਿਮਾਰੀ ਦੇ ਖਰਚਾ ਹੈ ਦੇਦੀ ਜਿਹੜਾ ਲੱਗਦਾ 6 ਘੰਟੇ ਵਜੇ ਨਾਲ ਉਸ ਤੋਂ ਬਾਅਦ ਜਿਹੜੀ ਆ ਗਈ ਬਾਇਓਮੈਟ੍ਰਿਕ ਦੀ ਮਸ਼ੀਨ ਆ ਗਈ ਜਿਹੜੀ ਸਾਡੀ ਡਿਊਟੀ ਹੈ ਸਵੇਰੇ 8 ਤੋਂ 2 2 ਤੋਂ ਲੈ ਕੇ 7 ਵਜੇ ਤੱਕ 7 ਵਜੇ ਤੋਂ ਲੈ ਕੇ ਸਵੇਰੇ 8 ਵਜੇ ਤੱਕ 13 ਘੰਟਾ ਉਹਦੇ ਵਿੱਚ ਇਹ ਹੁੰਦਾ ਵੀ ਅਸੀਂ ਪੇਸ਼ੈਂਟ ਹੈ ਸਾਡੇ ਕੋਲ ਪੇਸ਼ੈਂਟ ਜੇ ਬਾਈ ਚਾਂਸ ਟੀਚਰ ਆ ਜਾ ਜਾ ਕੋਈ ਕਲਰਕ ਆ ਗਿਆ ਉਹ ਨਹੀਂ ਆਉਣਗੇ ਤਾਂ ਉਹਨਾਂ ਦਾ ਸੰਡੇ ਅਗਸਟ ਜੇ ਸੰਡੇ ਲੱਗ ਜੂ ਸੀ ਇਹ ਲੱਗ ਜੂਗੀ ਸਾਡਾ ਸਟਾਫ ਨਹੀਂ ਹੱਥ ਨੇ ਪਹੁੰਚਦਾ ਕਲਾਸ 4 ਜਾਂ ਸਪਾਈ ਸੇਵ ਕਰ ਆ ਗਿਆ ਉਹਦੀ ਅਸੀਂ ਛੁੱਟੀ ਨਹੀਂ ਲਾ ਸਕਦੇਗੇ ਕਿਉਂਕਿ ਸਾਡੇ ਕੋਲੇ ਮਰੀਜ਼ ਪਾਇਆ ਮਰੀਜ਼ ਦੇ ਐਂਟੀਬਾਇਓਟਿਕ ਲੱਗ ਰਿਹਾਗਾ ਐਂਟੀਬਾਇਓਟਿਕ ਜਿਹੜਾ ਅਸੀਂ ਲਾ ਰਿਹਾ ਨਾ ਤਿੰਨ ਦਿਨਾਂ ਤੋਂ ਚੌਥੇ ਦਿਨਾਂ ਤੋਂ ਸਾਭ ਨੂੰ ਅਸੀਂ ਨਹੀਂ ਲਾਉਂਦੇ ਇਹ ਡਾਕਟਰਾਂ ਦਾ ਕਹਿਣਾ ਹੈ ਵੀ ਉਹ ਜਿਹੜਾ ਖਤਮ ਹੋ ਜਾਂਦਾ ਜੇ ਸਾਡੀ ਡੋਜ਼ ਨਾ ਲੱਗੇ ਮਰੀਜ਼ ਮਰਿਆ ਇਸ ਕਰਕੇ ਸਾਡੀ ਬਾਇਓਮੈਟ੍ਰਿਕ ਦੀ ਮਸ਼ੀਨ ਤੇ ਜਿਹੜੀ ਟੈਂਡਸ ਹੁਣ ਨਹੀਂ ਬਣਦੀਗੀ ਅਸੀਂ ਇੱਕ ਸਟਾਫ ਤੋਂ 4-4 ਡਿਊਟੀ ਵੀ ਕਰਵਾਉਣੇ ਆ ਇੱਕ ਸਟਾਫ ਤੋਂ 4-4 ਘੰਟੇ ਹੁਣ ਇੱਕ ਸਟਾਫ ਪਿੰਡ ਤੋਂ ਆ ਰਹੀ ਉਹਦੀ ਬੱਸ ਲੇਟ ਹੋ ਗਈ ਰਾਸਤੇ ਤੇ ਧਰਨਾ ਲੱਗ ਗਿਆ ਜਾਂ ਕੋਈ ਧੁੰਦ ਦਾ ਮੌਸਮ ਆ ਬੱਸ ਲੇਟ ਹੋ ਗਈ ਤਾਂ 4 ਘੰਟੇ ਮੈਂ ਜਿਹੜੀ ਮੋਨਿ ਵਾਲੀ ਸਟਾਫ ਨੂੰ ਬਿਠਾ ਕੇ ਰੱਖੂੰ ਨਾਈਟ ਵਾਲੀ ਸਟਾਫ ਨੂੰ ਮਥੇ ਬਿਠਾ ਕਰੂੰ ਉੱਥੇ ਦਿੱਕਤ ਆ ਰਹੀਆਂ ਈਆਂ ਇਸ ਕਰਕੇ ਬਾਏ ਮਟਕ ਦੀ ਮਸ਼ੀਰ ਬੰਦ ਹੋਣੀ ਚਾਹੀਦੀ ਹੈ ਇੱਥੇ ਜਿਹੜੇ ਕਲਾਸਪਰ ਉਹਨਾਂ ਰੈਗੂਲਰ ਕਰਨਾ ਚਾਹੀਦਾ ਤੇ ਜਿਹੜੀਆਂ ਪੋਸਟਾਂ ਇਹਨਾਂ ਨੇ ਖਤਮ ਕਰਦੇ ਜਾ ਰਹੇ ਆ ਲਾਈਵ ਦੀਆਂ ਫਾਰਮਾਸਿਸਟ ਦੀਆਂ ਉਹ ਭਰਨੀਆਂ ਚਾਹੀਦੀਆਂ ਜੇਕਰ ਇਸ ਤਰ੍ਹਾਂ ਨਹੀਂ ਹੋਇਆ ਤਾਂ ਜੋ ਵੀ ਜੁਆਇੰਟ ਐਕਸ਼ਨ ਦਾ ਫੈਸਲਾ ਹੋਗਾ ਆਪਾਂ ਨਾਲ ਦੇ ਨਾਲ ਆਗੇ ਜਿੱਥੋਂ ਤੱਕ ਅਸੀਂ ਸਾਨੂੰ ਕੰਮ ਛੱਡ ਕੇ ਬੈਠਣਾ ਪਤਾ ਬੈਠਾਂਗੇ ਸੀ 3:00 ਵਜੇ ਅਪਰ ਰਜੇਸ਼ ਕੁਮਾਰ ਗੋਲੂ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਹੈ ਕਿਸ ਗੜੀ ਸ਼ੁਰੂ ਹੋ ਰਿਹਾ ਇਹ ਪੁਰਾਣੇ ਸਮੇਂ ਤੋਂ ਕਈ ਮੰਗਾਂ ਸਾਡੀਆਂ ਜਿਹੜੀਆਂ ਲਟਕਦੀਆਂ ਆ ਰਹੀਆਂ ਆਉਣ ਵਾਲੀ ਸਰਕਾਰਾਂ ਨੇ ਵੀ ਬੜੇ ਸਾਡੇ ਨਾਲ ਵਾਅਦੇ ਕੀਤੇ ਬੜੀਆਂ ਗਰੰਟੀਆਂ ਦਿੱਤੀਆਂ ਦੀ ਪਿਛਲੀ ਸਰਕਾਰਾਂ ਨੇ ਵੀ ਕੀਤਾ ਪਰ ਮਸਲਾ ਉੱਥੇ ਦਾ ਉੱਥੇ ਹੀ ਅੱਜ ਵੀ ਸਭ ਤੋਂ ਪਹਿਲਾਂ ਮਸਲਾ ਸਾਡੇ ਕਲਾਸ ਫੋਰ ਯੂਨੀਅਨ ਜਿਹੜੇ ਕੰਟਰੈਕਟ ਬੇਸ ਤੇ ਕੰਮ ਕਰ ਰਹੇ ਆ ਠੇਕੇ ਦੇ ਅਧੀਨ ਆ ਕੁਝ ਆਊਟਸੋਰਸ ਨੇ ਉਹਨਾਂ ਨੂੰ ਪੱਕੇ ਕਿਰਾ ਜਾਵੇ ਉਹਨਾਂ ਦੇ ਬੰਦੇ ਹੱਕ ਉਹਨਾਂ ਨੂੰ ਦਿੱਤੇ ਜਾਣ ਅੱਜ ਉਹ ਬਚਰੇ ਉਮਰ ਗਰਾਰ ਹੋ ਗਏ ਆ ਕਿਤੇ ਹੋਰ ਨੌਕਰੀ ਕਰਨ ਜੋਗੇ ਵੀ ਨਹੀਂ ਦੇਉ ਕਿਤੇ ਹੋਰ ਇੰਟਰਵਿਊ ਦੇ ਦਿੰਦੇ ਨੋ ਕੁਝ ਨਹੀਂ ਕਰ ਸਕਦੇ ਉਹਨਾਂ ਦੀ ਜ਼ਿੰਦਗੀ ਦਾ ਟੀਮ ਦੀ ਸਵਾ ਹਸਪਤਲ ਦੀ ਸਵਾ ਵਿੱਚ ਚਲਾ ਜਾਣਾ ਪਰ ਸਰਕਾਰਾਂ ਉਸ ਦੇ ਉੱਪਰ ਕੋਈ ਧਿਆਨ ਨਹੀਂ ਦੇਦੀਆਂ ਦੂਜਾ ਜਿਹੜੀ ਕਿ ਅੱਗੇ ਨੂੰ ਕਲਾਸ 4 ਦੀ ਪੱਕੀ ਭਰਤੀ ਕਰਨ ਦੀ ਹਰ ਸਰਕਾਰ ਨੇ ਸਾਡੇ ਨਾਲ ਗਾਰੰਟੀ ਦਿੱਤੀ ਆਮ ਆਦਮੀ ਪਾਰਟੀ ਭਗਵਾਨਤਮਾਨ ਹਰਪਾਲ ਚਿਮਾ ਰਜਿੰਦਰਾ ਹਸਪਤਲ 'ਚ ਖੜ ਕੇ ਸਾਡੇ 'ਤੇ ਵਾਅਦੇ ਕਰਕੇ ਗਏ ਆ ਵੀ ਅੱਗੇ ਤੋਂ ਥੋੜੀ ਪੱਕੀ ਭਰਤੀ ਹੋਊਗੀ ਕਲਾਸ 4 ਦੀ ਜਿੰਨਾ ਤੁਹਾਡਾ ਕੱਚਾ ਮੁਲਾਜ਼ਮਾ ਪੱਕਾ ਕੀਤਾ ਜਾਊਗਾ ਇੱਕ ਵਾਰ ਸਾਡੀ ਸਰਕਾਰ ਬਣਾ ਦੋ ਪਹਿਲੇ ਮਹੀਨੇ ਤੁਹਾਡੇ ਕੰਮ ਹੋਣਗੇ ਉਹ ਹਰਾ ਪੈਨ ਤੁਹਾਡੇ ਹੱਥਾਂ 'ਚ ਇੱਕ ਵਾਰੀ ਪਰ ਅੱਜ ਤੱਕ ਕੋਈ ਖਬਰ ਨਹੀਂ ਲੱਤੀ ਗਈ ਨਰਿੰਦਰਾ ਹਸਪਤਾਲ ਦੀ ਨਾ ਹੀ ਪੰਜਾਬ ਦੇ ਹੋਰ ਕਿਸੇ ਵਿਭਾਗ ਦੀ ਵੀ ਕਲਾਸ 4 ਮੁਲਾਜ਼ਮ ਕਿੰਨੇ ਉਹਦਾ ਕੋਈ ਧਿਆਨ ਗਿਆ ਹੋਵੇ ਉਸ ਨੂੰ ਦੇਖਦੇ ਹੋਈ ਅਸੀਂ ਪੰਜਾਬ ਲੈਵਲ ਤੇ ਇਸ ਰੈਸੋਲੂਸ਼ਨ ਦੇ ਸ਼ੁਰੂ ਕੀਤੇ ਆ ਜੋ ਕਿ 26 ਜਨਵਰੀ ਤੋਂ ਵੀ ਸ਼ੁਰੂ ਹੋਣਗੇ ਇਹ ਕਦਮ ਚੁੱਕੇ ਜਾਣਗੇ ਤਾਂ ਕਿ ਕਲਾਸ 4 ਦੀ ਪੱਕੀ ਭਰਤੀ ਸ਼ੁਰੂ ਕੀਤੀ ਜਾਵੇ ਔਰ ਜਿੰਨਾ ਵੀ ਕਲਾਸ 4 ਕਿਸੇ ਵੀ ਡਿਪਾਰਟਮੈਂਟ ਚ ਪੰਜਾਬ ਕੱਚੇ ਤੌਰ ਤੇ ਕੰਮ ਕਰਦੇ ਆਊਟਸੋਰਸ ਦੇ ਕੰਮ ਕਰ ਰਿਹਾ ਉਹਨਾਂ ਨੂੰ ਪੱਕਾ ਕੀਤਾ ਜਾਵੇ ਉਹਨਾਂ ਨੂੰ ਪਰਮਾਨੈਂਟ ਕੀਤਾ ਜਾਵੇ ਇਹੀ ਮੰਗ ਹੈ ਸਾਡਾ